ਆਪਾਂ ਸੂਤੀ ਲੈਸ ਲਾਉਣੇ ਆਗੇ ਚੁੰਨੀ ਤੇ। ਇਹ ਚੁੰਨੀ ਤੇ ਪਹਿਲਾਂ ਲੈਸ ਆਪਾਂ ਨਾ ਪੁੱਠੀ ਧਰ ਦਾਂਗੇ। ਪੁੱਠੀ ਲੈਸ ਧਰ ਕੇ ਉੱਤੇ ਇਹਦੀ ਕੰਨੀ ਮੋੜ ਦਾਂ। ਜਦੋਂ ਵੀ ਆਪਾਂ ਲੈਸ ਲਾਉਣੀ ਆ, ਨਾ ਆਪਾਂ ਨੇ ਦੁਪੱਟੇ ਨੂੰ ਖਿੱਚਣਾ ਤੇ ਨਾ ਲੈਸ ਨੂੰ ਖਿੱਚਣਾਗਾ, ਬਸ ਗੁੰਮ ਲੈਸ ਇਸ ਤਰੀਕੇ ਨਾਲ ਲਾਵਾਂਗੇ। ਦੇਖੋ, ਜਿਹੜਾ ਹੁਣ ਆਪਾਂ ਨੇ ਇਹ ਕੱਪੜਾ ਇਹਦੇ ਉੱਪਰ ਉਲਟਾਉਣਾਗਾ, ਇਹ ਆਪਾਂ ਥੋੜਾ ਉਲਟਾਉਣਾ ਵੀ ਬਾਹਲਾ ਚੌੜਾ ਨਹੀਂ ਉਲਟਾਉਣਾ। ਯਾਨੀ ਕਿ ਆਹ ਜਿਹੜਾ ਪੀਸ ਆ ਨਾ, ਹੁਣ ਆਹ ਦੇਖੋ ਜਿਹੜਾ ਉਲਟਾਵਾਂਗੇ, ਇਹ ਦੋ ਸੂਤ ਹੀ ਆ ਮੇਰੇ ਕੋਲੇ ਚੁੰਨੀ ਦਾ ਇੱਧਰਲਾ ਪਾਸਾ, ਤੇ ਬਾਹਲਾ ਚੌੜਾ ਨਹੀਂ ਇਹਨੂੰ ਆਪਾਂ ਕਰਨਾ। ਤੇ ਸਿਲਾਈ ਆਪਾਂ ਨੇ ਮੋਟੀ ਕਰਨੀ ਆ। ਮੋਟੀ ਸਿਲਾਈ ਕਰਕੇ ਬਸ ਹੌਲੀ ਹੌਲੀ ਲਾਈ ਜਾਣਾ, ਬਹੁਤ ਸੋਹਣੀ ਲੈਸ ਲੱਗਦੀ ਹੈ ਇਸ ਤਰੀਕੇ ਨਾਲ। ਆ ਦੇਖੋ, ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆ ਦੇਖੋ, ਇਦਾਂ ਲੈਸ ਲੱਗ ਜੂ, ਗੁੰਮ ਲੱਗ ਜੂਗੀ ਇੱਥੇ। ਫਿਰ ਆਪਾਂ ਸਿਲਾਈ ਲਾਵਾਂਗੇ, ਉਹ ਵੀ ਆਪਾਂ ਦਿਖਾਵਾਂਗੇ ਵੀ ਕਿਵੇਂ ਸਿਲਾਈ ਲਾਉਣੇ ਆਗੇ ਆਪਾਂ। ਇਹ ਹੁਣ ਜਦੋਂ ਜਮਾ ਖੂੰਜਾ ਆ ਗਿਆ ਨਾ, ਉਦੋਂ ਆਪਾਂ ਨੇ ਦੇਖੋ ਕਿਵੇਂ ਇਹਨੂੰ ਵੀ ਕੱਟਣਾ ਨਹੀਂ ਹੈਗਾ ਲੈਸ ਨੂੰ, ਬਸ ਇਸੇ ਤਰੀਕੇ ਨਾਲ ਮੋੜ ਲਿਆ ਪਹਿਲਾਂ ਇਹਨੂੰ, ਮੋੜ ਲਿਆ ਪਹਿਲਾਂ ਆਪਾਂ ਲੈਸ ਨੂੰ ਮੋੜ ਲਾਂਗੇ। ਮੋੜ ਕੇ ਨਾ ਹੁਣ ਮਸ਼ੀਨ ਦਾ ਪੈਰਾ ਥੋੜਾ ਜਿਹਾ ਆਪਾਂ ਨੂੰ ਕੱਢਣਾ ਪਊਗਾ, ਇਹਨੂੰ ਕੱਢਤਾ। ਤੇ ਹੁਣ ਜਿਹੜਾ ਇਹ ਪੀਸ ਆ ਨਾ, ਇਹਨੂੰ ਲਾਸਟ ਵਾਲਾ, ਇਹਨੂੰ ਮੋੜਾਂਗੇ, ਇਹ ਐਂ ਮੋੜ ਕੇ ਇਹਦੇ ਉੱਤੇ ਧਰ ਲਾਂਗੇ, ਇਹ ਐਦਾਂ ਧਰ ਲਾਂਗੇ ਇਹਦੇ ਉੱਪਰ। ਹੁਣ ਮਾੜਾ ਜਿਹਾ ਸਿਲਾਈ ਲਾਉਣੀ ਆ, ਫਿਰ ਦਿਖਾਉਣੇ ਆ ਤੁਹਾਨੂੰ। ਬਸ ਕੱਟਣ ਦੀ ਜ਼ਰੂਰਤ ਨਹੀਂ ਹੈਗੀ। ਇਹ ਜਦੋਂ ਜਮਾ ਖੂੰਜਾ ਬਣ ਗਿਆ, ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਖੂੰਜਾ ਬਣਦਾ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਾਉਣੀ ਆਗੀ। ਬਖਾ ਥੋੜਾ ਜਿਹਾ ਹੁਣ ਆਪਾਂ ਬਰੀਕ ਕਰ ਲੈਣਾ, ਪਹਿਲਾਂ ਨਾਲੋਂ ਥੋੜਾ ਜਿਹਾ ਬਰੀਕ ਕਰਨਾ ਗਾ। ਬਸ ਇਸ ਤਰੀਕੇ ਨਾਲ ਸਿਲਾਈ ਲਾਉਣੀ ਹੈ, ਇੱਕ ਸਿਲਾਈ ਲਾਉਣੀ ਆ ਆਪਾਂ। ਗੁੰਮ ਲੈਸ ਲੱਗ ਕੇ ਤਿਆਰ ਆ ਆਪਣੀ। ਦੇਖੋ ਕਿੰਨੀ ਵਧੀਆ ਲੈਸ ਲੱਗੀ ਆ, ਗੁੰਮ ਆ ਇਹ, ਦੇਖੋ ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ। ਇਸ ਤਰੀਕੇ ਨਾਲ ਬਣਾ ਲਾ ਸਕਦੇ। ਦੇਖੋ ਖੂੰਜੇ ਦੇਖੋ ਕਿੰਨੇ ਵਧੀਆ ਬਣੇ ਆਪਣੇ, ਬਹੁਤ ਵਧੀਆ ਦੇਖੋ ਖੂੰਜੇ ਬਣੇ ਹੈਗੇ। ਇਸ ਤਰੀਕੇ ਨਾਲ ਆਪਾਂ ਲੈਸ ਲਾ ਸਕਦੇ।